ਨੌਕਰੀਆਂ ਲੈ ਗਏ ਰਾਜਸਥਾਨ ਦੇ ਬੱਚੇ, ਹਰਿਆਣੇ ਵਾਲੇ, ਦਿੱਲੀ ਵਾਲੇ। ਅਸੀਂ ਗੈਰ ਪੰਜਾਬੀਆਂ ਨੂੰ ਇਸ ਇੱਥੇ ਰਹਿਣ ਦਿੱਤਾ ਤੇ ਮੇਰਾ ਖਿਆਲ 15-20 ਸਾਲ ਦੇ ਵਿੱਚ ਤੁਹਾਨੂੰ ਆ ਪੱਗ ਨਹੀਂ ਲੱਭਣੀ, ਪੰਜਾਬੀ ਨਹੀਂ ਲੱਭਣੀ ਤੇ ਨਾ ਸਿੱਖਾਂ ਦੀ ਆਬਾਦੀ ਇੱਥੇ ਲੱਭੇਗੀ।
ਜੇ ਪੰਜਾਬੀ ਰਾਜਸਥਾਨ 'ਚ ਰਹਿੰਦੇ ਆ, ਪੰਜਾਬੀ ਅਮਰੀਕਾ ਕੈਨੇਡਾ ਰਹਿੰਦੇ ਆ, ਤੇ ਜੇ ਉੱਥੇ ਗੋਰੇ ਕਹਿ ਦੇਣ ਵੀ ਅਸੀਂ ਤੁਹਾਨੂੰ ਨੌਕਰੀ ਨਹੀਂ ਦੇਣੀ, ਅਸੀਂ ਤੁਹਾਨੂੰ ਵਾਈਟ ਨੌਕਰੀ ਤੇ ਵੋਟ ਦਾ ਅਧਿਕਾਰ ਨਹੀਂ ਦੇਣਾ, ਫਿਰ ਕਿਹੋ ਜਿਹਾ ਲੱਗੂਗਾ?
ਇਹ ਨੇ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ, ਜੋ ਕਹਿ ਰਹੇ ਨੇ ਕਿ Punjab ਨੂੰ ਬਚਾਉਣ ਲਈ ਹਿਮਾਚਲ ਵਾਂਗ ਇੱਕ ਕਾਨੂੰਨ ਲਿਆਂਦਾ ਜਾਏ ਤਾਂ ਜੋ ਕੋਈ ਵੀ ਗੈਰ ਪੰਜਾਬੀ ਸਿੱਧਾ ਆ ਕੇ Punjab ਵਿੱਚ ਵੋਟਰ ਨਾ ਬਣ ਸਕੇ, ਜ਼ਮੀਨ ਨਾ ਖਰੀਦ ਸਕੇ ਅਤੇ ਸਰਕਾਰੀ ਨੌਕਰੀ ਨਾ ਲੈ ਸਕੇ। ਨਾਲ ਹੀ ਉਹਨਾਂ ਨੇ ਕੁਝ ਲੋਕਾਂ ਤੇ ਉਹਨਾਂ ਦੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕਰਨ ਦੇ ਇਲਜ਼ਾਮ ਲਗਾਏ ਨੇ।
ਭਗਵੰਤ ਮਾਨ ਰੋਜ਼ ਕਲੇਮ ਕਰ ਰਿਹਾ ਕਿ ਸਰਕਾਰੀ ਨੌਕਰੀਆਂ ਬਹੁਤ ਦਿੱਤੀਆਂ। ਮੈਂ ਸਾਹਮਣੇ ਪੁੱਛਿਆ ਕਿ ਤੁਹਾਨੂੰ ਕੋਈ ਸਰਕਾਰੀ ਨੌਕਰੀ ਮਿਲੀ? ਤਾਂ ਮੈਨੂੰ ਸਾਰੇ ਪਿੰਡਾਂ ਦੇ ਲੋਕੀ ਕਹਿੰਦੇ ਸਾਡੇ ਪਿੰਡ ਕੋਈ। ਇਹ ਫਿਰ ਨੌਕਰੀਆਂ ਕਿੱਥੇ ਗਈਆਂ? ਇਹਦਾ ਮਤਲਬ ਕਿ Punjab ਦੇ ਵਿੱਚ ਕੋਈ Punjab ਦਾ ਡੋਮਿਸਾਈਲ ਦਾ ਸਰਟੀਫਿਕੇਟ ਦਾ ਲਾਅ ਨਹੀਂ ਹੈ। ਇਹ ਨੌਕਰੀਆਂ ਲੈ ਗਏ ਰਾਜਸਥਾਨ ਦੇ ਬੱਚੇ, ਹਰਿਆਣੇ ਵਾਲੇ, ਦਿੱਲੀ ਵਾਲੇ। ਮੈਂ ਇਹ ਕਹਿ ਰਿਹਾ ਕਿ ਹਿਮਾਚਲ ਪ੍ਰਦੇਸ਼ ਵਿੱਚ ਇੱਕ ਲਾਅ ਆ, ਉਹਦੀ ਤਰਜ਼ ਤੇ ਇੱਕ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972, ਉਹਦੀ ਤਰਜ਼ ਤੇ ਸਾਡੇ Punjab ਦੀ ਵਿਧਾਨ ਸਭਾ ਨੂੰ ਇੱਕ ਕਾਨੂੰਨ ਮੈਂ ਲਿਖ ਕੇ ਸਪੀਕਰ ਕੁਲਤਾਰ ਸੰਧਵਾਂ ਨੂੰ 2023 ਦਾ ਦਿੱਤਾ ਹੋਇਆ। ਉਹਦੇ 'ਚ ਮੈਂ ਮੰਗ ਕੀਤੀ ਆ ਕਿ ਹਿਮਾਚਲ ਦੀ ਤਰਜ਼ ਤੇ ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਜ਼ਮੀਨ ਨਾ ਲੈ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਿੱਧਾ ਵੋਟਰ ਨਾ ਬਣ ਸਕੇ, ਕੋਈ ਵੀ ਗੈਰ ਪੰਜਾਬੀ ਆਣ ਕੇ ਸਰਕਾਰੀ ਸਾਡੀ ਨੌਕਰੀ ਨਾ ਲੈ ਸਕੇ। ਇਹ ਇਕੱਲਾ ਹਿਮਾਚਲ 'ਚ ਨਹੀਂ, ਇਹ ਕਾਨੂੰਨ ਗੁਜਰਾਤ ਵਿੱਚ ਵੀ ਹੈ, ਇਹ ਕਾਨੂੰਨ ਉੱਤਰਾਖੰਡ ਨੇ ਵੀ ਅਡਾਪਟ ਕਰ ਲਿਆ। Punjab ਇੱਕ ਸਪੈਸ਼ਲ ਸਟੇਟ ਆ, ਸਿੱਖਾਂ ਦੀ ਇੱਕੋ ਹੀ ਸੂਬਾ ਜਿੱਥੇ ਸਿੱਖਾਂ ਦੀ ਇੱਕ ਮੈਜੋਰਿਟੀ ਹੈ। ਤੇ ਸਾਡੇ ਜਿਹੜੇ ਦੇਸ਼, ਸਾਡੇ Punjab ਦੇ ਲੋਕੀ ਨੇ, ਇਹ ਪਿਛਲੇ ਕਾਫੀ ਦਹਾਕਿਆਂ ਤੋਂ 3 ਕਰੋੜ ਆਬਾਦੀ Punjab ਦੀ ਹੈ, ਜਿਹਦੇ ਚੋਂ 70-75 ਲੱਖ ਆਦਮੀ ਬਾਹਰ ਜਾ ਚੁੱਕਾ। ਅਗਰ ਅਸੀਂ ਗੈਰ ਪੰਜਾਬੀਆਂ ਨੂੰ ਇਸ ਇੱਥੇ ਰਹਿਣ ਦਿੱਤਾ ਤੇ ਮੇਰਾ ਖਿਆਲ 15-20 ਸਾਲ ਦੇ ਵਿੱਚ ਤੁਹਾਨੂੰ ਆ ਪੱਗ ਨਹੀਂ ਲੱਭਣੀ, ਪੰਜਾਬੀ ਨਹੀਂ ਲੱਭਣੀ ਤੇ ਨਾ ਸਿੱਖਾਂ ਦੀ ਆਬਾਦੀ ਇੱਥੇ ਲੱਭੇਗੀ। ਸੋ ਆਪਣੀ ਡੈਮੋਗ੍ਰਾਫਿਕ ਸਿਚੁਏਸ਼ਨ ਨੂੰ ਬਚਾਉਣ ਲਈ, ਆਪਣੀ ਹੋਂਦ, ਆਪਣੀ ਆਇਡੈਂਟੀਟੀ ਨੂੰ ਬਚਾਉਣ ਵਾਸਤੇ ਇਹ ਕਾਨੂੰਨ ਹਿਮਾਚਲ ਦੀ ਤਰਜ਼ ਤੇ ਲਿਆਉਣਾ ਬਹੁਤ ਜ਼ਰੂਰੀ। ਇਸ ਕਾਨੂੰਨ ਦੇ ਬਣਨ ਤੋਂ ਬਾਅਦ ਕੋਈ ਵੀ ਸਾਡੀ ਸਰਕਾਰੀ ਨੌਕਰੀ ਗੈਰ ਪੰਜਾਬੀ ਬਾਹਰੋਂ ਆਣ ਕੇ ਨੌਕਰੀ ਨਹੀਂ ਲਏਗਾ। ਇਹ ਮਸਲਾ ਮੈਂ ਲਗਾਤਾਰ ਇਸ ਕਚਹਿਰੀ ਚੱਕ ਮੈਂ ਗੈਰ ਪੰਜਾਬੀਆਂ ਨੂੰ ਇਹ ਕਹਿ ਰਿਹਾ ਵਾਂ ਕਿ ਤੁਸੀਂ ਸਾਡੇ ਸਟੇਟ ਵਿੱਚ ਜੀ ਸਦਕੇ ਆਓ, ਪੈਸੇ ਕਮਾਓ, ਆਪਣਾ ਪਰਿਵਾਰ ਪਾਲੋ, ਸਾਨੂੰ ਕੋਈ ਇਤਰਾਜ਼ ਨਹੀਂਗਾ। Punjab is a because it's a special state. ਤੁਸੀਂ ਮੈਨੂੰ ਦੱਸ ਦਿਓ, ਸਿੱਖ ਹੋਰ ਕਿਸੇ ਸਟੇਟ ਵਿੱਚ ਮੈਜੋਰਿਟੀ 'ਚ ਹਨ? ਇਕੱਲੇ Punjab 'ਚ ਹੀ ਨੇ। ਤੇ ਕਿਉਂਕਿ ਸਾਡੇ ਆਦਮੀ ਹੈਰਾਨ ਹੋ ਕੇ ਖੇਤੀ ਫੇਲ ਹੈ, ਨੌਕਰੀਆਂ ਕੋਈ ਮਿਲਦੀਆਂ ਨਹੀਂ, ਉਹ ਬਾਹਰ ਜਾ ਰਹੇ ਨੇ। ਤਾਂ Punjab ਤੇ ਪੰਜਾਬੀਅਤ ਬਚਾਉਣ ਲਈ, ਜ਼ੁਬਾਨ ਬਚਾਉਣ ਲਈ ਇਹ ਲਾਅ ਬਣਾਉਣਾ ਜ਼ਰੂਰੀ ਹੈ। ਤੁਸੀਂ ਦੱਸੋ ਨਾ ਮੈਨੂੰ, ਹਿਮਾਚਲ ਨੇ ਕਾਨੂੰਨ ਬਣਾਇਆ, ਉਹ ਵੀ ਤਾਂ ਭਾਰਤ ਦਾ ਹਿੱਸਾ ਹੀ ਹੈ ਨਾ।
ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਕਾਨੂੰਨ ਹੈ। ਇਸ ਕਾਨੂੰਨ ਨਾਲ ਇਹ ਤਾਂ ਨਹੀਂ ਹੁੰਦਾ, ਅਸੀਂ ਇਹ ਤਾਂ ਨਹੀਂ ਕਹਿੰਦੇ ਕਿ ਤੁਸੀਂ ਦੇਸ਼ ਛੱਡ ਕੇ ਚਲੇ ਜਾਓ, ਤੁਸੀਂ ਪੈਸੇ ਕਮਾਓ, ਸਭ ਕੁਝ ਕਰੋ, ਲੇਕਿਨ ਹਰ ਸਟੇਟ ਦੀ ਆਪਣੀ ਜ਼ੁਬਾਨ ਹੈ, ਹਰ ਸਟੇਟ ਦੀ ਆਪਣੀ ਸੱਭਿਆਚਾਰ ਹੈ। ਇਹ ਉਸ ਕਰਕੇ ਕੀਤਾ, ਮੈਂ ਕਿਸੇ ਵਰਗ ਦੇ ਖਿਲਾਫ ਨਹੀਂ।
ਉਧਰ ਲੁਧਿਆਣਾ ਤੋਂ ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਖਹਿਰਾ ਦੇ ਇਸ ਬਿਆਨ ਤੋਂ ਬਾਅਦ ਪ੍ਰਵਾਸੀਆਂ ਦੇ ਹੱਕ 'ਚ ਨਿੱਤਰ ਆਏ ਨੇ। ਕੈਨੇਡਾ 'ਚ ਵਸਦੇ ਪੰਜਾਬੀਆਂ ਦੀ ਉਦਾਹਰਨ ਦੇ ਸੁਖਪਾਲ ਸਿੰਘ ਖਹਿਰਾ ਨੂੰ ਘੇਰ ਰਹੇ ਨੇ।
मिस्टर खैरा ने, उन्होंने क्या कहा है कि जो लोग Punjab के बाहर से आए हैं, जो यहां पे बाहर से आके बैठे हैं, उन्होंने सर कहा है भाई उनको ना कोई नौकरी मिलनी चाहिए, ना कोई वोट का अधिकार होना चाहिए। आज उन्होंने ये बयान सबने पढ़ा है। चीज का मुंह का जवाब पत्थर से देने के लिए आप 1 तरीक को तैयार हो जाओ। ਜੇ ਪੰਜਾਬੀ ਰਾਜਸਥਾਨ 'ਚ ਰਹਿੰਦੇ ਆ, ਪੰਜਾਬੀ ਅਮਰੀਕਾ ਕੈਨੇਡਾ ਰਹਿੰਦੇ ਆ, ਤੇ ਜੇ ਉੱਥੇ ਗੋਰੇ ਕਹਿ ਦੇਣ ਵੀ ਅਸੀਂ ਤੁਹਾਨੂੰ ਨੌਕਰੀ ਨਹੀਂ ਦੇਣੀ, ਅਸੀਂ ਤੁਹਾਨੂੰ ਵਾਈਟ ਨੌਕਰੀ ਤੇ ਵੋਟ ਦਾ ਅਧਿਕਾਰ ਨਹੀਂ ਦੇਣਾ, ਫਿਰ ਕਿਹੋ ਜਿਹਾ ਲੱਗੂਗਾ? ਇਸ ਕਰਕੇ ਜਿੰਨਾ ਵੀ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਰਾਹੁਲ ਗਾਂਧੀ ਨੂੰ ਤੇ ਜਿਹੜਾ ਉਰੇ ਵੜਿੰਗ ਖੜਾ ਏ, ਉਹਨੂੰ ਸਵੇਰੇ ਹੱਥ ਜੋੜ ਕੇ ਸਾਰਿਆਂ ਤੋਂ ਮਾਫੀ ਮੰਗਣੀ ਚਾਹੀਦੀ ਆ, ਨਹੀਂ ਤਾਂ ਬੜਾ ਭਾਰੀ ਵਿਰੋਧ ਦਾ ਸਾਹਮਣਾ ਆਉਣ ਵਾਲੇ ਦਿਨਾਂ 'ਚ ਇਹ ਬਰਾਦਰੀਆਂ ਦਾ ਕਰਨਾ ਪਏਗਾ।